ਵੇਖਾਂ ਲੀੜੇ ਕਿਤੇ ਲੈ ਲੈ ਕੇ ਸੁੱਟੀ ਚਲੀ ਜਾਂਦੀ ਆ। ਇੱਕ ਉਦਣ ਪਹਿਲਾਂ ਲੱਲਿਆ, ਮੇਰੇ ਪਸੰਦ ਨਹੀਂ ਹੁਣ, ਭਰਿਸ਼ਟਿਆ ਜਿਹਾ ਇਹ, ਐਡੇ ਮਹਿੰਗੇ ਲੈ ਲੈ ਕੇ ਸੁੱਟੀ ਚਲੀ ਜਾਂਦੀ। ਐਦਾਂ ਦਾ ਤਾਂ ਪਹਿਲਾਂ ਕੋਈ ਮੰਗਣ ਵਾਲੇ ਨੂੰ ਨਹੀਂ ਦਿੰਦਾ ਜਿਹੜਾ ਖਰੀਦ ਲਿਆਈ ਇਹ ਸੂਟ। ਆ ਸੂਟ ਕੋਈ ਆ ਵੇ, ਆ ਕਿੱਡਾ ਵਧੀਆ ਸੂਟ ਈ, ਟੱਲੀਆਂ ਲੈ ਲੈ ਖਰੀਦ ਖਰੀਦ ਕੇ ਸੁੱਟੀ ਚਲੀ ਜਾਂਦੀ। ਹੁਣ ਭਣੇਵੇਂ ਦਾ ਵਿਆਹ ਆ ਗਿਆ ਵਾ, ਹੁਣ ਜੀ ਮੈਨੂੰ ਫੇਰ ਨਵੇਂ ਸਿਰੇ ਦਓ ਬਣਾ ਕੇ। ਇਹਨਾਂ ਦੇ ਤਾਂ ਕਿਤੇ ਲੀੜੇ ਨਹੀਂ ਗੇ ਪੂਰੇ ਹੁੰਦੇ ਕਿਤੇ, ਇੰਨੇ ਸਵਾਂ ਸਵਾਂ ਸੁੱਟੀ ਜਾਣੇ ਕਿਤੇ ਮਹਿੰਗੇ ਭਾਅ ਦੇ। ਵੇਖਾਂ ਕਿੱਦਾਂ ਮੰਜਾ ਭਰਿਆ ਵਾ, ਕੋਈ ਗੱਲ ਕਰਨ ਵਾਲੀ ਆ ਲੀੜਿਆਂ ਦੀ? ਤੇ ਹੱਲੇ ਫੇਰ ਮਾਂਹ ਚੜਿਆ, ਦੋ ਬਣਾ ਦੋ ਤੇ ਤਿੰਨ ਬਣਾ ਦੋ।
ਬੜਾ ਖਲਾਰਾ ਪਾਇਆ ਮੰਮੀ, ਕੀ ਗੱਲ ਆ?
ਖਲਾਰਾ ਕੀ ਪੁੱਤ ਪਾਉਣਾ ਸੀਗਾ, ਸਲਾਬੇ ਜੇ ਲੀੜੇ ਸੀਗੇ, ਉਹ ਮੈਂ ਖੋਲਿਆ ਟਰੰਕ ਤੇ ਬੜੀ ਸਮੈਲ ਆਉਣ ਡਈ ਸੀ, ਤਾਂ ਸੁੱਕਣੇ ਪਾਏ ਕੱਢ ਕੱਢ ਕੇ, ਤਾਂ ਨਵੇਂ ਹੀ ਸੂਟ ਵਾ ਵੇ, ਤੇ ਆਂਦੀ ਹੋਰ ਦੋ ਮੈਨੂੰ ਵਿਆਹ 'ਚ ਬਣਾਉਣ ਨੂੰ ਪਾਉਣੇ ਮੈਂ। ਇੰਨਾ ਸੂਟਾਂ ਨੂੰ ਕੀ ਹੋਇਆ ਦੱਸ?
ਬਣਾ ਬਣਾ ਕੇ ਟਰੰਕ ਭਰੀ ਜਾਂਦੀ ਆ ਵੇ, ਕਿੰਨੇ ਕਿੰਨੇ ਮਹਿੰਗੇ ਸੂਟ ਆ, ਸੱਤਿਆਨਾਸ਼ ਕਰਤਾ ਸਾਰਿਆਂ ਦਾ।
ਇੱਕ ਹਾ ਭਰਿਸ਼ਟਿਆ ਜਾ ਪਹਿਲਾਂ ਉੱਥੋਂ ਖਰੀਦ ਲਿਆਈ ਆ, ਹੁਣ ਆਂਦੀ ਮੇਰੇ ਪਸੰਦ ਹੀ ਨੀ ਗਾ ਹੈਗਾ ਸੂਟ। ਏਦਾਂ ਦਾ ਤਾਂ ਪਹਿਲਾਂ ਮੰਗਣ ਵਾਲਿਆਂ ਨੂੰ ਨੀ ਕੋਈ ਦਿੰਦਾ ਜਿੱਦਾਂ ਦਾ ਇਹ ਸੂਟ ਖਰੀਦ ਲਿਆਈ ਆਹੋ।
ਆ ਜਿਹੜਾ ਵਾ? ਮਾਤਾ, ਇਹਨੂੰ ਲੀੜਾ ਖਰੀਦਣਾ ਆਉਂਦਾ ਵਾ? ਜੋ ਰੰਗ ਵੇਂਦੀ ਨੀ ਚਮਕਣਾ, ਉਹ ਚੁੱਕ ਲਿਆਉਂਦੀ ਆ। ਉਹ ਸਿਆਣੇ ਬੰਦੇ ਨਾਲ ਖੜੇ ਤੇ ਕੋਈ ਸੂਟ ਸਵਾਦ ਦਾ ਲਿਆਵੇ।
ਵੇ ਖਰੀਦ ਤੇ ਸਭ ਕੋ ਲੈਂਦੀ ਚੰਗਾ ਭਲਾ, ਇਹਨੂੰ ਉਹੀ ਆਲਤ ਪਈ ਇਹਨੂੰ ਮੁੜ ਮੁੜ ਦੁਕਾਨੇ ਜਾਣ ਦੀ। ਇਹੋ ਉਦੋਂ ਹੀ ਚੱਜ ਦਾ ਲੈ ਆਉਂਦੀ ਸੂਟ ਤੇ ਦੋਹਰੇ ਕਨਾ ਜਾਣਾ ਪੈਂਦਾ। ਏਦਾਂ ਦਾ ਤਾਂ ਕੋਈ ਲਾਗੀ ਨੂੰ ਵੀ ਨਹੀਂ ਦਿੰਦਾ ਸੂਟ।
ਉਹ ਚੱਲ ਜੋ ਲੈਂਦਾ ਨਾ ਠੀਕ ਆ, ਮੈਂ ਤਾਂ ਨਾਲ ਜਾ ਕੇ ਨਾ ਵਾਪਸ ਕਰਕੇ ਤੇ ਥੋੜੇ ਸੌ ਸੌ ਰੁਪਏ ਦਾ ਨਾ ਚੰਗਾ ਲਿਆ ਦੇ, ਫੇਰ ਆਖਣਾ ਵਾ ਵੀ ਰੰਗ ਚੰਗਾ ਨਹੀਂ।
ਚੱਲ ਇਹ ਛੱਡ ਪਰੇ, ਤੇ ਤੂੰ ਕਦੋਂ ਦਾ ਗਿਆ ਘਰੋਂ ਬਾਹਰ ਤੇ ਮੈਂ ਕਦੋਂ ਦੀ ਡੀਕਣ ਡਈ ਤੈਨੂੰ।
ਉਹ ਮੈਂ ਕਿੱਥੇ ਜਾਣਾ ਸੀ, ਮੈਂ ਮੈਂਬਰ ਵਾਲੇ ਕੰਮ ਹੀ ਮੈਨੂੰ ਉੱਥੇ ਚਲ ਗਿਆ, ਉਹਨੇ ਚਾਹ ਪਾਣੀ ਪਿਆ ਲਿਆ, ਉੱਥੇ ਬੈਠਾ ਰਿਹਾ ਘੰਟਾ ਦੋ ਲਾਗੇ। ਮੁੜ ਕੇ ਉਰੇ ਆਇਆ ਤਾਂ ਬਾਹਰ ਇੰਦੇ ਨਹੀਂ ਮੁੰਡੇ ਦੋਵੇਂ ਭਰਾ ਜਿਹੜੇ, ਉਹਨਾਂ ਨਾਲ ਖਲੋ ਗਿਆ। ਉਹ ਗੱਲਾਂ ਕਰਨ ਡਿਆ ਵੀ ਮੈਂ ਆਪਣਾ ਮੁੰਡਾ ਪਾਇਆ ਹੋਸਟਲ, ਉਹ ਮੈਂ ਪੁੱਛਣ ਡਿਆ ਵੀ ਖਰਚਾ ਖੁਰਚਾ ਕੀ ਹਿਸਾਬ ਆ, ਕੀ ਰਹਿਣ ਸਹਿਣ ਕਿੱਦਾਂ ਉੱਥੇ, ਰੋਟੀ ਪਾਣੀ ਹੁੰਦਾ ਇੱਕਦਮ ਵਧੀਆ ਵਾ ਤੇ ਫੀਸ ਵੀ ਘੱਟ ਵਾ। ਮੈਂ ਆਖਣ ਡਿਆ ਸੀ ਕਿ ਆਪਣੀ ਭੈਣ ਦੇ ਮੁੰਡੇ ਨੂੰ ਦਿਲਪ੍ਰੀਤ ਨੂੰ ਹੋਸਟਲ ਪਾ ਦਈਏ ਤੇ ਇੱਕ ਵਿਚਾਰਾ ਬੱਚਿਆਂ ਨੂੰ ਝਿੜਕਾਂ ਤੋਂ ਤੇ ਇੱਕ ਉੱਥੇ ਪੜ੍ਹ ਜੂ, ਜ਼ਿੰਦਗੀ ਬਣ ਜੂ ਵਿਚਾਰੇ ਦੀ।
ਗੱਲ ਤੇ ਤੇਰੀ ਠੀਕ ਆ ਗੁਰਨਾਮ, ਇੱਥੇ ਪੰਮੀ ਨੇ ਨੀ ਪੈਰ ਲੱਗਣ ਦੇਣੇ, ਉੱਥੇ ਚਾਚੀ ਨੇ ਨੀ ਦਾਦ ਕੇ ਪੈਰ ਲੱਗਣ ਦੇਣੇ, ਤੇ ਚਲੋ ਅੱਖਾਂ ਦਾ ਪਰੋਖਾ ਰਹੂਗਾ, ਇਹ ਤੇ ਸਾਰਿਆਂ ਤੋਂ ਵਧੀਆ ਗੱਲ ਵਾ, ਤੇ ਅਸੀਂ ਉੱਥੇ ਹੀ ਪਾ ਦਈਏ ਉਹਨੂੰ।
ਜੇ ਇੱਥੇ ਰਿਹਾ ਨਾ, ਉਹਨਾਂ ਮੁੜ ਮੁੜ ਕੇ ਫੇਰ ਇੱਥੇ ਆਉਣਾ ਵਾ ਨਹੁੰ ਸੱਸ ਨੇ ਵੀ ਮੁੰਡਾ ਲੈਣਾ ਲੈਣਾ, ਸਾਰੀ ਉਮਰ ਨਾ ਨਾ ਉਹ ਪੜ੍ਹ ਹੀ ਸਕਦਾ ਵਿਚਾਰਾ ਤੇ ਨਾ ਹੋਰ।
ਗੁਰਨਾਮ, ਗੱਲ ਤੇ ਤੇਰੀ ਠੀਕ ਵਾ, ਉੱਥੇ ਵੀ ਜਿਹੜੀ ਚਾਚੀ ਆ ਉਹ ਲਹੂ ਦੀ ਧਿਆਈ ਆ, ਉਹਨਾਂ ਥੋੜਾ ਇਹ ਸੋਚਣਾ ਵਾ ਵੀ ਕਿਸੇ ਦਾ ਧੀ ਪੁੱਤ ਪੜ ਜੇ, ਆਪਣੇ ਪੈਰਾਂ ਖ- ਸਿਰ ਹੋ ਜੇ।
ਹੂੰ।
ਇੱਥੇ ਅੱਜ ਤੇ ਪੰਮੋ ਚੰਗੀ ਆ, ਤੇ ਕੱਲ ਨੂੰ ਇਹਦਾ ਕੀ ਪਤਾ ਕਿਹੜੇ ਵੇਲੇ ਦਾ ਦਿਮਾਗ ਫਿਰ ਜਾਣਾ ਵਾ, ਕਿਹੜੇ ਵੇਲੇ ਇਹਨੇ ਮਾੜਾ ਚੰਗਾ ਬੋਲਣ ਡੈ ਪੈਣਾ ਵਾ। ਨਾ ਇਹਨੇ ਤਿਆਰ ਕਰਿਆ ਕਰਨਾ, ਨਾ ਇਹਨੇ ਕੋ, ਉਹ ਮੇਰੇ ਵਾਸਤੇ ਹੀ ਸਤਾ ਰਹਿਣਾ ਵਾ। ਤੇ ਤੂੰ ਏਦਾਂ ਕਰ, ਮੇਰੀ ਤੇ ਇਹੋ ਸਲਾਹ ਵਾ, ਤੂੰ ਪਾ ਦੇ ਉੱਥੇ ਫੀਸ, ਅਸੀਂ ਔਖੇ ਸੌਖੇ ਹੋ ਕੇ ਤੇ ਤਾਰੀ ਜਾਵਾਂਗੇ। ਇਹੋ ਹੀ ਆ ਫਿਰ, ਹੋਰ ਕੀ ਕਰਨਾ ਫਿਰ।
ਉਹ ਚੱਲ ਮਾਤਾ ਕੋਈ ਨਹੀਂ, ਫੀਸ ਤੇ ਤਰ ਜੂਗੀ, ਕਿਹੜੀ ਨਹੀਂ ਫੀਸ, ਹਿਸਾਬ ਦੀ ਫੀਸ ਵਾ ਉੱਥੇ। ਇਦਾਂ ਕਰਦੇ ਆ, ਮੁੰਡੇ ਨਾਲ ਜਾ ਕੇ ਨਾ ਮੈਂ ਫਾਰਮ ਨੂੰ ਭਰਨਾ ਵਾ ਦਾਖਲਾ, ਹੁਣ ਚੱਲਣ ਡਿਆ ਦਾਖਲਾ, ਤੇ ਨਾਲ ਹੀ ਜਾ ਕੇ ਤੇ ਸਾਰੇ ਕੰਮ ਕਰਨਾ ਵਾ, ਤੇ ਮੁੰਡਾ ਇੱਥੇ ਵਿਚਾਰੀ ਜ਼ਿੰਦਗੀ ਬਣ ਜੂ ਬੱਚੇ ਦੀ ਕਿਤੇ, ਹੈ ਨਹੀਂ?
ਆ ਨਾ ਆਪਣੇ ਕਿਤੇ ਪੈਰਾਂ ਤੇ ਖੜਾ ਹੋ ਜਾਊਗਾ, ਸਾਡੀ ਤੇ ਟੈਨਸ਼ਨ ਆਨੂੰ ਤੇ ਮੁੱਕੂਗੀ ਸਾਡੀ।
ਹਾਂ ਚੱਲ ਠੀਕ ਆ ਮੰਮੀ, ਤੂੰ ਇਦਾਂ ਕਰੋ ਦਿਲਪੀਨ ਤਿਆਰ ਕਰ ਤੇ ਮੈਂ ਮੁੰਡੇ ਨੂੰ ਫੋਨ ਕਰ ਦੇਣਾ, ਉਹਨੂੰ ਨਾਲ ਹੀ ਲੈ ਆਈ ਨਾ ਅੱਜ, ਤੇ ਉੱਥੇ ਟੈਸਟ ਵੀ ਲੈਣਾ ਉਹਨਾਂ ਨੇ, ਜੇ ਟੈਸਟ ਪਾਸ ਹੋ ਜੂਗਾ ਤੇ ਦਾਖਲਾ ਦੂਲਾ ਭਰ ਕੇ ਨਾ ਆਪਣਾ ਕੰਮ ਨਿਬੇੜ ਹੀ ਆਉਨੇ ਆ, ਤੂੰ ਹੋਸਟਲ ਮੁੰਡੇ ਨੂੰ ਪਾਉਂਦੇ ਆ।
ਚੱਲ ਮੈਂ ਕਰ ਦਿੰਨੀ ਆ ਤਿਆਰ, ਤੇ ਲੈ ਜਾ ਫਿਰ ਨਾਲ ਹੀ ਉਹਨੂੰ।
ਮੈਂ ਮਾੜੇ ਪੱਠੇ ਵੇਖ ਲਾਂ ਮੱਝਾਂ ਨੂੰ ਤੇ ਫਿਰ ਤੂੰ ਤਿਆਰ ਕਰ ਦੇ ਵਿਚਾਰੇ। ਹੈਂ, ਰੋਟੀ ਜਿਹੜੀ ਖਵਾਲਦੀ ਉਹਨੂੰ।
ਆ ਵੇਖਿਆ ਤੂੰ ਪੱਠੇ ਤੇ ਮੈਂ ਖਵਾਲ ਦਿੰਨੀ ਆ।
ਮੰਮੀ ਚਾਹ ਪੀ ਲਓ।
ਦਫਾ ਹੋ ਜਾ ਮੇਰੇ ਲਾਗੋਂ ਚਾਹ ਲੈ ਕੇ, ਮੈਂ ਚਾਹ ਨਹੀਂ ਪੀਣੀ। ਕਰਤੂਤਾਂ ਤੂੰ ਬਹੁਤ ਚੱਜ ਦੀਆਂ ਕੀਤੀਆਂ ਵਾ। ਜੇ ਕਿਤੇ ਉਹ ਨਿਆਣੇ ਦੇ ਕੋਲੋਂ ਨਾ ਕੰਮ ਕਰਾਉਂਦੀ ਮੇਰੇ ਮਗਰੋਂ ਤੇ ਅੱਜ ਮੇਰਾ ਪੋਤਾ ਮੇਰੇ ਕੋਲ ਹੋਣਾ ਸੀਗਾ। ਤੂੰ ਮੈਨੂੰ ਦੱਸ ਦਿੰਦੀ, ਮੈਂ ਕਰ ਲੈਂਦੀ ਕੰਮ, ਜੇ ਤੇਥੋਂ ਨਹੀਂ ਹੁੰਦਾ ਤੇ।
ਤੇ ਮੰਮੀ ਤੁਸੀਂ ਤੇ ਐਵੇਂ ਖਿਜਣ ਡੈ ਪਏ ਜੇ, ਇੱਕ ਦਿਨ ਮੈਂ ਉਹਦੇ ਕੋਲ ਕੰਮ ਕਰਾ ਲਿਆ, ਤੁਸੀਂ ਐਡੀ ਵੱਡੀ ਗੱਲ ਬਣਾ ਲਈ ਆ।
ਨਹੀਂ ਕੋਈ ਕੋਈ ਛੋਟੇ ਜਿਹੇ ਬੱਚੇ ਕੋਲ ਵੀ ਕੰਮ ਕਰਾਉਂਦਾ ਹੁੰਦਾ? ਉਹ ਹੈਗਾ ਸੀ ਨਿਆਣਾ ਝਾੜੂ ਪੋਚੇ ਲਾਉਣ ਜੋਗਾ, ਜਿਹਦੇ ਕੋਲ ਤੂੰ ਝਾੜੂ ਪੋਚੇ ਲਾਉਂਦੀ ਰਹੀ। ਤੇਰੀ ਵਜ੍ਹਾ ਨਾਲ ਮੇਰੀ ਕਿੰਨੀ ਬੇਇੱਜ਼ਤੀ ਉੱਥੇ ਹੋਈ ਆ।
ਹਰ ਵੇਲੇ ਤੇ ਮੰਮੀ ਉਹ ਸ਼ੈਤਾਨੀ ਕਰਦਾ ਰਹਿੰਦਾ ਸੀ, ਕਦੀ ਕੁਛ, ਤੇ ਜੇ ਨਿਆਣੇ ਨੂੰ ਕੰਮ ਦੋ ਮਿੰਟ ਡਾਹ ਹੀ ਲਿਆ ਤੇ ਕਿੱਧਰ ਦੀ ਆਖਰ ਆ ਗਈ ਆ। ਤੁਸੀਂ ਵੀ ਉਹਨਾਂ ਵਾਂਗੂ ਨਾ ਗੱਲ ਦਾ ਗਲੇਰ ਬੜਾ ਬਣਾਉਣ ਡੇ ਜੇ। ਤੇ ਚਾਹ ਬਣਾਈ ਆ ਤੇ ਰਮਾਨ ਨਾਲ ਪੀ ਲਓ, ਇੰਨਾ ਗੁੱਸਾ ਕਰਨ ਡੇ ਕਿ ਆਉਂਦਿਆਂ ਤੁਸੀਂ ਸਬਜ਼ੀ ਲੈ ਕੇ ਬਹਿ ਗਏ ਜੇ।
ਮੈਂ ਨੀ ਗਰਮੀ ਦੀ ਚਾਹ ਪੀਣੀ, ਜੇ ਤੇਥੋਂ ਸਬਜ਼ੀ ਧਰੀ ਜਾਂਦੀ ਆ ਠੀਕ ਵਾ, ਨਹੀਂ ਤੇ ਮੈਂ ਆਪੇ ਬਣਾ ਲੈਨੀ ਆ। ਤੇਰੇ ਨਾਲੋਂ ਤੇ ਕਵਲ ਚੰਗੀ ਸੀ, ਸਾਰਾ ਘਰ ਤੇ ਲਈ ਫਿਰਦੀ ਸੀ, ਕਦੀ ਉਹਨੇ ਮੈਨੂੰ ਕੰਮ ਕਰਨ ਨਹੀਂ ਡਾਇਆ ਤੇ ਨਾ ਕਦੀ ਉਹਨੇ ਨਿਆਣਿਆਂ ਕੋ ਭਾਂਡਾ ਵੀ ਨਹੀਂ ਚੁੱਕ ਕੇ ਗਾਂਹ ਕਰਾਉਂਦੀ, ਤੇ ਤੂੰ ਬਸ ਉਹ ਗੱਲ ਮੌਤ ਪੈਂਦੀ ਤੈਨੂੰ ਤਾਂ ਹੁਣ ਕੰਮ ਕਰਦੀ ਨੂੰ।
ਤੇ ਜੇ ਕਵਲ ਚੰਗੀ ਸੀ ਤੇ ਉਹਨੂੰ ਰੱਖ ਲੈਂਦੇ, ਕਿਉਂ ਉਹਨੂੰ ਕੱਢਿਆ ਘਰੋਂ? ਇੰਨਾ ਕੰਮ ਉਹ ਕਰਦਾ ਕਰਦੀ ਸੀ ਤਾਂ ਵੀ ਤੁਸੀਂ ਲੈ ਚੁੱਕੀ ਕਿ ਤੂੰ ਚਲ ਜਾ ਪੇਕੇ ਬਸ ਆਪਣੇ।
ਨਹੀਂ ਉਹ ਵੀ ਤੇਰੀ ਹਵਾ ਸੀ, ਓਦਾਂ ਤੇ ਮੈਂ ਨਾ ਹੀ ਉਹਨੂੰ ਕੱਢਦੀ, ਜੇ ਤੂੰ ਇੰਨਾ ਕੁਝ ਨਾ ਨਾ ਕਰਦੀ ਤੇ ਕਵਲ ਨੇ ਸਾਡੇ ਕੋਲ ਹੋਣਾ ਸੀ ਅੱਜ।
ਅੱਛਾ, ਜਿਹੜੀ ਮੇਰੀ ਉਦੋਂ ਹਵਾ ਤੈਨੂੰ ਇੰਨੀ ਚੜਨ ਡਈ, ਹੁਣ ਨੀ ਤੈਨੂੰ ਮੇਰੀ ਹਵਾ ਚੜੀ ਹੈਗੀ ਕਿ ਜੇ ਉਹ ਮੇਰੇ ਖਿਲਾਫ ਇੰਨਾ ਬੋਲਣ ਡੇ ਆ ਕਿ ਉਹਨਾਂ ਨੂੰ ਟੋਕ ਕੇ ਤੂੰ ਜਵਾਬ ਦੇ, ਤੂੰ ਤਾਂ ਤੂੰ ਮੇਰੇ ਦੁਆਲੇ ਹੋਣਾ ਵਾ।
ਉਹ ਤੇਰੀ ਵਜ੍ਹਾ ਨਾਲ ਬੋਲਣ ਡੇ, ਉਹਨਾਂ ਕੁਝ ਨਹੀਂ ਸੀ ਬੋਲਣਾ, ਜੋ ਕੁਝ ਤੂੰ ਕੀਤਾ ਨਾ ਉਹ ਤਾਂ ਬੋਲਣ ਡੇ ਸੀ, ਉਹ ਮਾੜਾ ਨਹੀਂ ਕੁਛ ਵੀ ਬੋਲੇ, ਸਹੀ ਬੋਲਣ ਡੇ ਸੀ।
ਚੱਲ ਠੀਕ, ਨਹੀਂ ਪੀਣੀ ਤੇ ਨਾ ਪੀਓ, ਪੀ ਲੈਣੀ। ਜੇ ਇਹੋ ਪਹਿਲਾਂ ਕਿਤੇ ਕੰਮ ਕਰ ਦਿੰਦੀ ਤੇ ਨਾ ਮੈਂ ਨਿਆਣੇ ਨੂੰ ਡਾਉਂਦੀ ਤੇ ਨਾ ਏਦਾਂ ਗੱਲ ਹੁੰਦੀ। ਆਪ ਤੇ ਚੌਵੀ ਘੰਟੇ ਮੰਜੇ ਤੇ ਚੜ ਕੇ ਬੈਠੀ ਰਹਿੰਦੀ ਹਾਂ, ਕਿਸੇ ਵੇਲੇ ਤੇ ਬੰਦਾ ਕੰਮ ਕਰੇ ਤੇ ਮੇਰੇ ਕੋਲ ਤੇ ਨਹੀਂ ਇੰਨਾ ਕੰਮ ਹੁੰਦਾ ਸਾਰਾ ਘਰ ਦਾ।
ਨਹੀਂ ਮੈਂ ਸਾਰੀ ਉਮਰ ਕੰਮ ਹੀ ਕਰਦੀ ਆਈ ਆ, ਤੈਨੂੰ ਮੈਂ ਕਾਹਦੇ ਲਈ ਵਿਆਹ ਕੇ ਲਿਆਂਦਾ ਜੇ ਮੈਂ ਹੀ ਕੰਮ ਕਰਨਾ ਤੇ?
ਤੇ ਵਿਆਹ ਕੇ ਮੈਨੂੰ ਨੌਕਰਾਣੀ ਬਣਾ ਕੇ ਲਿਆਂਦਾ ਕਿ ਤੂੰ ਨੌਕਰਾਣੀ ਕੰਮ ਕਰ ਘਰ ਦਾ।
ਤੇ ਕਰਨਾ ਨੀ ਸਾਨ ਕਰਨਾ ਵਾ, ਆਪਣੇ ਢਿੱਡ ਬਦਲੇ ਸਾਰਾ ਕੁਝ ਕਰਨਾ ਪੈਂਦਾ ਵਾ।
ਮੈਨੂੰ ਕੱਲੀ ਨੂੰ ਢਿੱਡ ਨਹੀਂ ਲੱਗਾ ਮੰਮੀ, ਸਾਰਿਆਂ ਨੂੰ ਢਿੱਡ ਲੱਗਾ ਵਾ ਤੇ ਕੰਮ ਸਾਰਾ ਮੈਂ ਕਰਾਂ ਕੱਲੀ, ਕੰਮ ਵੀ ਸਾਰੇ ਕਰਨਾ।
ਨਹੀਂ, ਪਹਿਲਾਂ ਤਾਂ ਤੂੰ ਮੈਨੂੰ ਇਹ ਦੱਸ ਵੀ ਸਾਰੇ ਇੱਥੇ ਕਿੰਨੇ ਕ ਜਾਣੇ ਆ? ਦੋ ਤੇ ਹੀ ਜਾਣੀਆਂ, ਛਿੰਦਾ ਉਂਝ ਬਾਹਰ, ਇੱਕ ਮੇਰਾ ਉਂਝ ਨਹੀਂ ਰਿਹਾ, ਤੇ ਤੂੰ ਕਿਹੜੇ ਸਾਰਿਆਂ ਦੀ ਗੱਲ ਕਰਦੀ ਆ? ਤੂੰ ਉਹ ਗੱਲ ਢਾਈਆਂ ਜੀਆਂ ਦੀ ਰੋਟੀ ਪਕਾਉਣ ਤੋਂ ਤੰਗ ਹੋਣ ਡਈ ਆ?
ਮੰਮੀ ਤੂੰ ਜੋ ਮਰਜ਼ੀ ਕਹਿ, ਪਰ ਮੇਰੇ ਕੋਲ ਸਾਰਾ ਕੰਮ ਨਹੀਂ ਉਹ ਘਰ ਦਾ ਹੁੰਦਾ। ਝਾੜੂ ਪੋਚਾ ਕਿੰਨਾ ਘਰ ਦਾ ਕੰਮ ਹੁੰਦਾ। ਤੁਹਾਡੇ ਵਰਗੇ ਤੇ ਬਸ ਕਹਿ ਦਿੰਦੇ ਕਿ ਦੋ ਟਿੱਕੀਆਂ ਪਕਾਉਣੀਆਂ ਦੋ ਜਾਣੇ ਦੀਆਂ, ਭਾਵੇਂ ਇੱਕ ਦੀਆਂ ਪਕਾਉਣੀਆਂ ਹੋਣ, ਦੋਵਾਂ ਦੀਆਂ ਪਕਾਉਣੀਆਂ, ਕੰਮ ਓਨਾ ਪੈਂਦਾ ਰਸੋਈ ਚ ਵੜ ਜਾਓ ਤੇ।
ਤੇ ਤੇਰੇ ਨਾਲੋਂ ਫਿਰ ਉਹ ਕਵਲ ਸੌ ਗੁਣਾ ਚੰਗੀ ਸੀ ਵੀ ਜੇ ਕੰਮ ਕਰਦੀ ਸੀ ਨਾ, ਜਿੰਨਾ ਹੁੰਦਾ ਕਰਦੀ, ਕਦੀ ਉਹਨੇ ਮੈਨੂੰ ਮੋੜ ਕੇ ਜਵਾਬ ਨਹੀਂ ਦਿੱਤਾ। ਜਿੰਨਾ ਹੁੰਦਾ ਉਹ ਤੁਰੀ ਰਹਿੰਦੀ ਹੁੰਦੀ ਸੀ ਹੌਲੀ ਹੌਲੀ।
ਤੇ ਮੰਮੀ ਜੇ ਇੰਨੀ ਉਹ ਚੰਗੀ ਸੀ ਤੇ ਤੁਸੀਂ ਉਹਨੂੰ ਰੱਖਦੇ ਰੱਖਿਆ ਕਿਉਂ ਨਹੀਂ? ਹੁਣ ਤੁਹਾਨੂੰ ਮੈਂ ਬੁਰੀ ਲੱਗਣ ਡੈ ਪਈ ਆ। ਉਦੋਂ ਸਕੀਮਾਂ ਵੀ ਸਾਰੀਆਂ ਤੁਹਾਡੀਆਂ ਸੀ ਕਿ ਮੈਂ ਇਹਨੂੰ ਕੱਲੀ ਨੂੰ ਤੇ ਨਹੀਂ ਮਾਰਤਾ। ਉਦੋਂ ਹਰ ਵੇਲੇ ਇਹਨੂੰ ਆਹ ਕਰ ਦਿੱਤਾ, ਇਹਨੇ ਆਹ ਕਰ ਦਿੱਤਾ, ਇਹਨੇ ਮੇਰਾ ਮੁੰਡਾ ਖਾ ਲਿਆ, ਮੈਨੂੰ ਕੁਛ ਵਾ ਕਦੀ ਕੋਹ ਕਲੈਣੀ ਤੇ ਸਵਾਦ ਤੂੰ ਕੁੰਦੀ ਨਹੀਂ ਹੁੰਦੀ। ਹੁਣ ਤੈਨੂੰ ਉਹ ਬੜੀ ਚੰਗੀ ਲੱਗਣ ਡਈ ਆ।
ਇੱਕ ਤੇ ਨਾ ਤੇਰੀ ਗਿੱਠ ਲੰਮੀ ਜ਼ਬਾਨ ਵਾ, ਤੈਨੂੰ ਮਾੜੀ ਜਿਹੀ ਕੋਈ ਗੱਲ ਕਰਦਾ ਤੂੰ ਘੜ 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 ਜਵਾਬ ਦਿੰਨੀ ਆ।
ਆਹੋ ਮੰਮੀ, ਸੱਚੀਆਂ ਸੁਣਨ ਨੂੰ ਮਿਲੀਆਂ ਨਾ ਤੇ ਹੁਣ ਜ਼ਬਾਨ ਵਾ ਮੇਰੀ ਵੀ ਲੰਮੀ। ਚਾਹ ਬਣਾ ਕੇ ਦਿੱਤੀ ਆ ਸਗੋਂ ਕਿ ਪੀ ਲਾ, ਉੱਥੋਂ ਵੀ ਅੰਤਰਾ ਰੌਲਾ ਪਾ ਖੱਪਦੇ ਆਏ ਆ ਤੇ ਇੱਥੇ ਆਣ ਕੇ ਦੋ ਘੁੱਟ ਚਾਹ ਦੇ ਵੀ ਨਹੀਂ ਪੀਣੇ ਨਸੀਬ ਹੋਏ ਚੱਜ ਨਾਲ ਕਿ ਚੁੱਪ ਕਰਕੇ ਚਾਹ ਹੀ ਪੀ ਲਈਏ।
ਕਰਨ ਪੁੱਤ, ਤੂੰ ਕੁੰਦਾ ਕਿਉਂ ਨੀ ਜਿੱਦਣ ਦਾ ਘਰ ਆਇਆ ਵਾ? ਤੂੰ ਇਹਦੇ ਮੂੰਹ ਤੇ ਕਿਤੇ ਮਾਸਾ ਜਿੰਨੀ ਰੌਣਕ ਹੀ ਨਹੀਂ ਆਈ, ਚੁੱਪ ਕਰਕੇ ਤੇ ਬੈਠਾ ਰਹਿਣਾ ਵਾ, ਫੋਨ ਹੀ ਵੇਹਨਾ ਰਹਿਣਾ। ਨਾ ਤੂੰ ਦਾਦੀ ਨਾਲ ਹੀ ਕਿਤੇ ਕੂਨਾ ਖੁੱਲ ਕੇ, ਨਾ ਕਿਤੇ ਪਿਓ ਨਾਲ ਹੀ ਕੂਨਾ, ਨਾ ਤੂੰ ਕਿਤੇ ਮੇਰੇ ਲਾਗੇ ਬਹਿਣਾ ਕਿਤੇ ਪੁੱਤ।
ਦਾਦੀ ਕੂਣਾ ਬੋਲਣਾ ਕੀ ਆ, ਸੱਚ ਪੁੱਛੋ ਨਾ ਮੇਰਾ ਤੇ ਹੁਣ ਘਰ 'ਚ ਰਹਿਣ ਨੂੰ ਜੀ ਨਹੀਂ ਕਰਦਾ। ਮੈਂ ਤਾਂ ਸਗੋਂ ਪਛਤਾਉਣਾ ਵਾ ਵੀ ਮੈਂ ਆਪਣਾ ਮਾਰਾ ਘਰ ਕਿਉਂ ਆ ਗਿਆ ਹੋਸਟਲ 'ਚੋਂ, ਉੱਥੇ ਸਹੀ ਸੀ ਮੈਂ, ਨਾ ਮੈਂ ਘਰ ਆਉਂਦਾ ਤੇ ਨਾ ਮੈਨੂੰ ਪਤਾ ਲੱਗਦਾ ਵੀ ਇੱਥੇ ਆਹ ਕੁਛ ਬਣਨ ਡਿਆ ਵਾ।
ਪੁੱਤ ਮੇਰੀ ਸੁਣ ਗੱਲ, ਜੇ ਤੂੰ ਪੜ੍ਹਨਾ ਚਾਹੁੰਦਾ ਵਾ ਨਾ ਹੋਰ, ਅਸੀਂ ਪੁੱਤ ਤੈਨੂੰ ਪਾ ਦਿੰਨੇ ਆ। ਤੂੰ ਹੋਰ ਸਾਲ ਲਾ ਲਾ ਲਾਉਣਾ ਵਾ ਤੇ ਅਸੀਂ ਇਹ ਨੀ ਤੈਨੂੰ ਆਂਦੇ ਵੀ ਤੂੰ ਘਰ ਕਿਉਂ ਬਹਿ ਗਿਆ ਵਾ, ਤੇਰੀ ਖੁਸ਼ੀ ਆ ਤੇ ਅਸੀਂ ਤੈਨੂੰ ਪਾ ਦਿੰਨੇ ਆ ਗਾੜੀ ਫੇਰ।
ਦਾਦੀ ਪੜ੍ਹਨਾ ਕਿੱਥੋਂ ਆ, ਕਿੱਥੋਂ ਚੁੱਕ ਚੁੱਕ ਕੇ ਲਾਈ ਜਾਣੇ ਉੱਤੇ। ਅੱਗੇ ਤੇ ਆਪਣਾ ਮਾਰਾ ਆਹ ਚਾਂਸ ਹੋ ਗਿਆ, ਇੰਨੇ ਸਾਡੇ ਪੈਸੇ ਲੱਗ ਗਏ ਆ, ਚੱਲ ਲੱਗੇ ਵੀ ਸਾਨੂੰ ਨਾ ਦੁਖਦੇ ਜੇ ਭੂਆ ਠੀਕ ਹੁੰਦੀ ਤੇ। ਆ ਮੰਮਾ ਨੇ ਜੋ ਕੁਛ ਕੀਤਾ ਵਾ ਨਾ ਉਹਦੇ ਨਾਲ ਆਪਾਂ ਇੰਨੇ ਥੱਲੇ ਲੱਗ ਗਏ, ਨਾ ਭੂਈ ਬਚੇ ਤੇ ਨਾ ਸਾਡੇ ਹੱਥ ਪੱਲੇ ਕੁਛ ਲੱਗਾ। ਚੁੱਕ ਚੁੱਕ ਕੇ ਅਸੀਂ ਸਾਰੇ ਲਾਤੇ ਆ ਤੇ ਮੈਂ ਹੋਰ ਪੜ੍ਹ ਕੇ ਗਾੜੀ ਕਰਜ਼ੇ ਥੱਲੇ ਲਿਆਉਣਾ ਤੁਹਾਨੂੰ।
ਨਹੀਂ ਪੁੱਤ, ਅਸੀਂ ਨੀ ਕਰਜ਼ੇ ਥੱਲੇ ਆਉਂਦੇ, ਤੂੰ ਹਾਂ ਕਰ ਮੈਨੂੰ, ਤੈਨੂੰ ਅਸੀਂ ਸਵੇਰੇ ਪਾ ਆਉਂਦੇ ਆ, ਕਿਹੜੀ ਗੱਲ ਵਾ? ਜਿਹੜੇ ਲੱਗੇ ਉਹ ਤੇ ਲੱਗਣੇ ਸੀਗੇ, ਕੀ ਕਰਨਾ ਫਿਰ। ਹੁਣ ਭੂਈ ਨਹੀਂ ਬਚੀ ਤੇ ਹੁਣ ਉਹਨੂੰ ਮੰਜੀ ਤੇ ਥੋੜਾ ਪੁੱਤ ਪਾ ਕੇ ਮਾਰਨਾ ਸੀ ਤੇ ਓੜਕ ਨੂੰ ਪੈਸੇ ਲਵਾ ਕੇ ਮਾਰੀ ਗਈ ਵਿਚਾਰੀ।
ਦਾਦੀ ਉਹ ਮੰਜੀ ਤੇ ਨਹੀਂ ਪਏ, ਉਹਨਾਂ ਨੂੰ ਮੰਜੀ ਤੇ ਪਾਇਆ ਗਿਆ ਸੀਗਾ, ਨਹੀਂ ਤੇ ਉਹ ਤੇ ਚੰਗੀ ਭਲੀ ਵਿਚਾਰੀ, ਉਹਨੂੰ ਕੀ ਹੋਣ ਡਿਆ ਸੀਗਾ।
ਉਹਦੇ ਹੋਊ ਕਰਮਾਂ 'ਚ ਕੋਈ ਹਿਸਾਬ ਕਿਤਾਬ ਤੇ ਉਹਦੇ ਵੀ ਕਾਲਖ ਮੱਥੇ ਤੇ ਲਿਖੀ ਹੋਊਗੀ, ਉਹਦੇ ਹੱਥੋਂ ਉਹਨੇ ਮਰਨਾ ਹੋਊਗਾ। ਹੁਣ ਉਹਨੂੰ ਫਿਰ ਕੋਈ ਚੰਗਾ ਥੋੜਾ ਆਂਦਾ ਵਾ।
ਇਹ ਨਾ ਦਾਦੀ ਕਰਮਾ ਦਾ ਲੇਖਾ ਜੋਖਾ ਨਹੀਂ ਆ ਹੈਗਾ, ਇਹ ਨੀਚ ਖੋਟ ਵਾ ਜਿਹੜੀ ਆਪਣਾ ਮਾਰਾ ਹੈਗੀ ਸੀ ਭੂਆ ਦੇ ਸਹੁਰਿਆਂ ਦੇ ਤੇ ਸਾਡੀ ਮੰਮੀ ਦੇ ਮਨ ਦੇ ਵਿੱਚ।
ਚੱਲ ਪੁੱਤ, ਜੋ ਹੋਣਾ ਹੀ ਹੋ ਗਿਆ, ਠੀਕ ਵਾ। ਹੁਣ ਮੈਂ ਤੈਨੂੰ ਇੱਕ ਗੱਲ ਆਖਾਂ, ਮੇਰੀ ਮੰਨੇਗਾ?
ਦੱਸੋ ਦਾਦੀ।
ਤੇਰੀ ਇਸ ਕਰਨ ਨੂੰ ਨਾ ਉਹ ਮਾਂ ਵਾ, ਤੇ ਤੂੰ ਪੁੱਤ ਉਹਦੇ ਨਾਲ ਕੂਇਆ ਬੋਲਿਆ ਕਰ। ਏਦਾਂ ਤੁਸੀਂ ਦੂਰ ਦੂਰ ਰਹੋਗੇ ਤੇ ਤੁਸੀਂ ਮਾਂ ਪੁੱਤ ਜੋ, ਇਹ ਮਾਂ ਪੁੱਤ ਦਾ ਰਿਸ਼ਤਾ ਹੀ ਏਦਾਂ ਦਾ ਪੁੱਤ ਹੁੰਦਾ। ਉਹ ਜੋ ਹੋਣਾ ਹੀ ਹੋ ਗਿਆ ਤੇ ਉਹ ਵੀ ਪਛਾਂ ਪਛਾਂ ਰਹਿੰਦੀ, ਤੂੰ ਵੀ ਪੁੱਤ ਪਛਾਂ ਪਛਾਂ ਰਹਿਣਾ। ਦਾਦੀ ਦਾ ਮਨ ਜਿਹੜਾ ਵਾ ਫਿਰ ਉਹ ਦੁਖੀ ਹੁੰਦਾ ਵਾ।
ਦਾਦੀ, ਜਿੱਦਾਂ ਦੇ ਮੰਮੀ ਨੇ ਕੰਮ ਕੀਤੇ ਆ ਨਾ, ਸੱਚ ਪੁੱਛੋ ਮੇਰਾ ਤੇ ਨਾ ਉਹਨਾਂ ਵੱਲ ਵੇਖਣ ਨੂੰ ਜੀਅ ਵੀ ਨਹੀਂ ਕਰਦਾ, ਤੇ ਤੁਸੀਂ ਬੁਲਾਉਣ ਨੂੰ ਆਂਦੇ ਜੇ, ਇਹ ਉਮੀਦ ਤੁਸੀਂ ਮੇਰੇ ਤੋਂ ਨਾ ਰੱਖੋ। ਬਸ ਹੁਣ ਜੇ ਉਹ ਘਰ 'ਚ ਰਹਿਣ ਡੇ ਆ ਨਾ, ਇੰਨਾ ਬੜਾ ਵਾ, ਮੈਂ ਨੀ ਗਾ ਉਹਨਾਂ ਨੂੰ ਬੁਲਾਉਣਾ।
ਚੱਲ ਪੁੱਤ, ਇੰਨਾ ਹੀ ਬੜਾ ਵਾ। ਉਹਨੇ ਹੁਣ ਮਾਫੀ ਮੰਗ ਲਈ ਆ, ਉਹ ਆਂਦੀ ਮੈਂ ਹੁਣ ਸੁਧਰ ਗਈ, ਅੱਗੇ ਤੋਂ ਮੇਰੇ ਕੋਲ ਨਹੀਂ ਕੋਈ ਗਲਤੀ ਹੁੰਦੀ। ਹੋਰ ਹੁਣ ਇਹਦੇ ਤੋਂ ਪਰੇ ਹੁਣ ਉਹਨੂੰ ਕੀ ਆਖੀਏ?
ਦਾਦੀ ਜੀ, ਆਪਾਂ ਮੰਨਦੇ ਆ ਗਲਤੀ ਹੋ ਗਈ ਆ, ਇਹ ਵੀ ਸਾਰਾ ਕੁਝ ਮੰਨ ਲਿਆ ਵਾ, ਪਰ ਜਿਹੜਾ ਦੋਹਰੇ ਯਕੀਨ ਕਰਨਾ ਨਾ ਬੜਾ ਔਖਾ ਵਾ। ਤੁਸੀਂ ਵੀ ਗੱਲਾਂ ਹੀ ਕਰਨ ਡੇ ਜੇ, ਤੁਸੀਂ ਮੈਨੂੰ ਦੱਸੋ ਤੁਹਾਨੂੰ ਉਹਨਾਂ ਤੇ ਯਕੀਨ ਹੈਗਾ ਵਾ?
ਹੁਣ ਫਿਰ ਪੁੱਤ ਜਦੋਂ ਆਖੀ ਜਾਂਦੀ ਯਕੀਨ ਕਰਨਾ ਹੀ ਪੈਣਾ, ਫਿਰ ਅਸੀਂ ਨਾ ਯਕੀਨ ਕਰਾਂਗੇ ਤੇ ਫਿਰ ਕੌਣ ਕਰੂਗਾ ਯਕੀਨ?
ਦਾਦੀ ਜੀ ਬਸ ਸੌ ਗੱਲਾਂ ਦੀ ਇੱਕੋ ਗੱਲ, ਮੈਨੂੰ ਬਾਰ-ਬਾਰ ਨਾ ਆਖੋ, ਮੈਂ ਨਹੀਂ ਜੇ ਉਹਨਾਂ ਨਾਲ ਬੋਲਣਾ।
ਪੁੱਤ ਮੇਰੀ ਸੁਣ ਗੱਲ, ਮੇਰਾ ਹੈਗਾ ਸਮਝਾਉਣ ਦਾ ਤੈਨੂੰ ਫਰਜ਼, ਮੈਂ ਤੈਨੂੰ ਦਿੱਤਾ ਸਮਝਾ, ਤੇ ਅੱਗੇ ਪੁੱਤ ਆਪਣੀ ਮਰਜ਼ੀ ਕਰੀ। ਮੈਨੂੰ ਤੇ ਹੁਣ ਸਾਰੇ ਇੱਕੋ ਜਿਹੇ, ਦੱਸ ਹੁਣ ਮੈਂ ਕੀ ਕਰਾਂ? ਨਾ ਤੇਰਾ ਹਲੇ ਤੜਕਾ ਹੀ ਨੀ ਗਾ ਚੀਰਿਆ ਗਿਆ, ਭੁੱਖ ਲੱਗੀ ਆ, ਉਧਰੋਂ ਮੁੰਡਾ ਹੀ ਆਉਣ ਵਾਲਾ ਵਾ ਤੇ ਹਲੇ ਰੋਟੀ ਪੱਕਣੀ ਆ। ਕੁੰਦੀ ਨੀ ਗੀ, ਗੁੰਗੀ ਕਾ ਬਣੀ ਆ? ਮੈਂ ਤੈਨੂੰ ਪੁੱਛਣ ਡਈ ਆ, ਕਿੱਥੇ ਸੋਚੀ ਪਈ ਡੂੰਘੇ ਥਾਂ ਤੋਂ ਕਿਤੇ?
ਮੰਮੀ ਸੋਚੀ ਕੀ ਪੈਣਾ ਵਾ, ਮੈਂ ਦਿਲਪ੍ਰੀਤ ਵੱਲੋਂ ਹੀ ਡਈ ਹਾਂ ਕਿ ਨਿਆਣਾ ਵਿਚਾਰਾ ਹੋਸਟਲ ਘਲਾਤਾ ਵਾ, ਇੱਥੇ ਕਿੰਨਾ ਖੁਸ਼ ਸੀਗਾ, ਪਤਾ ਨਹੀਂ ਉੱਥੇ ਉਹਦਾ ਜੀ ਲੱਗਣਾ ਵੀ ਆ ਕਿ ਨਹੀਂ ਲੱਗਣਾ।
ਖੁਸ਼ ਤਾਂ ਹੈਗਾ ਏ ਪੰਮੀ, ਠੀਕ ਵਾ, ਸਾਡਾ ਵੀ ਚਲੋ ਉਹਦੇ ਨਾਲ ਜੀ ਲੱਗਾ ਹੈਗਾ। ਉਹਨੂੰ ਆਵਾਜ਼ਾਂ ਮਾਰੀਆਂ, ਦਿਲਪ੍ਰੀਤ ਦਿਲਪ੍ਰੀਤ ਆਵੀਂ ਆਵੀਂ। ਹੁਣ ਤੈਨੂੰ ਪਤਾ ਹੀ ਉਹਦੀ ਦਾਦੀ ਦਾ ਤੇ ਚਾਚੀ ਦਾ, ਜੇ ਉਹ ਕੱਲ ਨੂੰ ਮੈਂਬਰ ਸਰਪੰਚ ਇੱਥੇ ਲੈ ਕੇ ਆ ਗਏ ਤੇ ਸਾਨੂੰ ਉਹਨਾਂ ਨੇ ਮੰਨਣੀ ਪੈਣੀ ਹੈ। ਉਹਨਾਂ ਨੇ ਇੱਥੇ ਸਾਡੀ ਖਿੱਚ ਧੂ ਕਰਿਆ ਕਰਨੀ, ਸਾਨੂੰ ਅਸੀਂ ਮੁੰਡਾ ਖੜਨਾ ਹੀ ਖੜਨਾ, ਅਸੀਂ ਖੜਨਾ ਹੀ ਖੜਨਾ। ਵਧੀਆ ਹੋਇਆ ਸਗੋਂ ਉੱਥੇ ਚਲ ਗਿਆ, ਸਾਲ ਇੱਕ ਕੋਈ ਆਊਗਾ ਕਿ ਨਾ ਇੱਥੇ ਵੜੂਗਾ ਕਿ ਨਾ ਕੋਈ, ਤੇ ਨਾਲੇ ਸਾਡੀ ਟੈਨਸ਼ਨ ਆਪਣੀ ਮੁੱਕੀ, ਰਮਾਨ ਨਾਲ ਹੀ ਆਪਣੀ ਖਾਣੇ ਤੇ ਪਕਾਉਂਦੇ ਆ। ਨਾਲੇ ਵੇ ਪੰਮੀ, ਉਦਣ ਕੱਲਾ ਮੁੰਡਾ ਆ ਗਿਆ ਨਾਠਾ ਆ, ਜੇ ਰਾਹ 'ਚ ਉਹਨੂੰ ਕੋਈ ਹੋ ਜਾਂਦਾ ਚਾਹੇ ਕੋਈ ਫੜ ਕੇ ਲੈ ਜਾਂਦੇ ਤੇ ਕੌਣ ਜ਼ਿੰਮੇਵਾਰ ਕੋਈ ਹੈਗਾ ਹੈਗਾ?
ਗੱਲ ਤੇ ਤੁਹਾਡੀ ਠੀਕ ਆ ਮੰਮੀ, ਨਿਆਣਾ ਵਾ, ਜੇ ਉਹਨਾਂ ਨੇ ਝਿੜਕਿਆ ਝੰਬਿਆ ਤੇ ਫੇਰ ਹੀ ਘਰੋਂ ਨਿਕਲਿਆ ਵਾ, ਨਹੀਂ ਤੇ ਇਦਾਂ ਦੀ ਗਲਤੀ ਕੋਈ ਬੱਚਾ ਵੀ ਨਹੀਂ ਕਰਦਾ ਘਰੋਂ ਆਉਣ ਦੀ। ਚੱਲ ਕੋਈ ਗੱਲ ਨਹੀਂ, ਜੋ ਵੀ ਹੋ ਗਿਆ ਵਾ ਠੀਕ ਆ ਹੁਣ।
ਪਰਮਜੀਤ, ਹੁਣ ਤੂੰ ਵੀ ਮੇਰੀ ਇੱਕ ਗੱਲ ਸੁਣ ਲੈ, ਅਸੀਂ ਹੁਣ ਤੇਰੇ ਤੇ ਪੂਰਾ ਵਿਸ਼ਵਾਸ ਕਰ ਲਿਆ ਵਾ, ਅੱਗੇ ਤੋਂ ਕੋਈ ਗਲਤੀ ਨਹੀਂ ਹੋਣੀ ਚਾਹੀਦੀ, ਠੀਕ ਵਾ? ਅਸੀਂ ਐ ਰਹਿਣਾ ਨੌ ਸੱਸ ਬਣ ਕੇ, ਜਿੱਦਾਂ ਕਿਸੇ ਨੂੰ ਬਾਹਰ ਪਤਾ ਨਾ ਲੱਗੇ ਦੂਜੇ ਕੰਨ।
ਨਹੀਂ ਮੰਮੀ, ਹੁਣ ਵੀ ਮੈਂ ਗਲਤੀ ਕਰੂੰਗੀ? ਮੇਰੇ ਤੇ ਲੱਗੇ ਕੰਨਾਂ ਨੂੰ ਹੱਥ। ਮੈਨੂੰ ਪਤਾ ਵਾ ਜਿੱਦਾਂ ਮੈਂ ਤੁਹਾਡੇ ਗਾੜੀ ਮਾਫੀਆਂ ਮੰਗੀਆਂ ਵਾ ਤੇ ਮਹਾਂ ਹੀ ਤੁਸੀਂ ਮੈਨੂੰ ਮਾਫ ਕੀਤਾ ਵਾ। ਪਰ ਪਤਾ ਨਹੀਂ ਕਰਨ ਕਿਉਂ ਨਹੀਂ ਕਵਾਉਂਦਾ ਮੈਨੂੰ। ਸਿਰਫ ਕਰਨ ਮੈਨੂੰ ਬੁਲਾ ਲੇ ਨਾ, ਫੇਰ ਨਹੀਂ ਕੋਈ ਗੱਲ, ਉਹ ਨਹੀਂ ਮੈਨੂੰ ਮਾਫ ਕਰਦਾ।
ਇਹ ਤੇਰੀਆਂ ਮਾਫੀਆਂ ਨੇ ਹੀ ਫੁੱਲ ਚੜਾਏ ਆ। ਕੋਈ ਗੱਲ ਨਹੀਂ, ਕਰਨ ਵੀ ਕੂਣ ਡੈ ਪਊਗਾ ਤੇਰੇ ਨਾਲ, ਮੈਂ ਉਹਨੂੰ ਸਮਝਾਉਂਗੀ ਪੁੱਤ ਨੂੰ ਲਾਗੇ ਭਾਲ ਕੇ, ਉਹ ਵੀ ਤੇਰੇ ਨਾਲ ਕੂ ਤੇ ਗਾੜੀ ਨਹੀਂ ਕੋਈ ਗੱਲ ਹੋਣੀ ਚਾਹੀਦੀ ਸਾਡੇ ਘਰ 'ਚ।
ਲੱਗਦਾ ਮੰਮੀ ਆ ਗਏ ਆ, ਉਹ ਮੋਟਰਸਾਈਕਲ ਦੀ ਆਵਾਜ਼ ਆਈ ਬਾਹਰ।
ਤੇ ਆ ਹੀ ਜਾਣਾ ਇਹਨੇ ਸਵੇਰ ਦਾ ਤੇ ਉਹ ਗਿਆ ਸੀਗਾ। ਆ ਗਿਆ ਪੁੱਤ?
ਹਾਂ, ਆ ਗਿਆ ਮੰਮੀ।
ਹਾਂ, ਕਿੱਦਾਂ ਫਿਰ ਦਿਲਪ੍ਰੀਤ ਦਾ ਜੀ ਲੱਗਾ?
ਹਾਂ ਜੀ, ਲੱਗ ਲੱਗਣਾ ਮੰਮੀ, ਕੀ ਕਰਨਾ ਫਿਰ ਹੁਣ, ਬੱਚਾ ਰੋਂਦਾ ਤਾਂ ਹੁੰਦਾ ਹੀ ਹੈ।
ਬਹਿ ਜਾਓ, ਮੈਂ ਪਾਣੀ ਲਿਆ।
ਪਾਣੀ ਰਹਿੰਦੇ ਰਾਜ ਪੀ ਲਿਆ ਸੀ, ਉਹ ਮੁੰਡੇ ਨੇ ਪਿਆਲਤਾ ਮੈਨੂੰ।
ਰੋਇਆ ਕਿ ਨਹੀਂ?
ਮੰਮੀ, ਰੋਣਾ ਤਾਂ ਹੁੰਦਾ ਹੀ ਆ, ਇੱਥੋਂ ਕਦੀ ਕੱਢਿਆ ਇਹਨਾਂ ਬਾਹਰ ਨਾ ਉੱਥੋਂ ਕਦੀ ਇੱਥੋਂ, ਜੀ ਤੇ ਲਾਉਣਾ ਔਖਾ ਹੀ ਆ, ਪਰ ਲਾਉਣਾ ਪੈਣਾ, ਕੀ ਕਰਨਾ। ਰੋਂਦਾ ਬੜਾ ਸੀ ਤੇ ਅੰਦਰ ਲੈ ਗਈ ਮੈਡਮ ਉਹਨੂੰ।
ਮੇਰਾ ਤੇ ਪੁੱਤ ਆਪਣਾ ਨੀ ਜੀ ਲੱਗਣਾ ਉਹ ਤੋਂ ਬਗੈਰ ਤੇ।
ਆਂਦੀ ਮਾਤਾ ਹੈ ਤੇਰੀ ਮੈਂ ਗੱਲ ਮੰਨਦਾ, ਜੀ ਨਹੀਂ ਲੱਗਣਾ, ਸਾਡਾ ਵੀ ਨਹੀਂ ਲੱਗਦਾ, ਪਰ ਜਦੋਂ ਰੋਂਦਾ ਸੀ ਨਾ ਮੈਨੂੰ ਤਾਂ ਹੋਰ ਤਰ੍ਹਾਂ ਆਇਆ ਬੜਾ ਵਿਚਾਰੇ ਨੂੰ ਵੀ। ਆਂਦਾ ਮਾਮਾ ਲੈ ਜਾਓ ਮੈਨੂੰ ਲੈ ਜਾਓ। ਮੈਂ ਕਿਹਾ ਚੱਲ ਪੁੱਤ, ਹੁਣ ਤੈਨੂੰ ਰਹਿਣਾ ਹੀ ਪੈਣਾ, ਕੀ ਕਰਨਾ ਫਿਰ। ਮੈਡਮ ਆਂਦੀ ਸੀ ਕਿ ਹਫਤੇ ਬਾਅਦ ਹੀ ਆ ਕੇ ਮਿਲ ਸਕਦੇ ਨੇ, ਜੇ ਜੀ ਨਹੀਂ ਲੱਗਦਾ।
ਚੱਲ ਕੋਈ
ਹੂੰ।
ਇਹੋ ਹੀ ਮੈਂ ਆਨੀ ਆ ਨਾ ਕਿ ਚੱਲ ਕੋਈ ਗੱਲ ਨਹੀਂ, ਪੰਦਰਾਂ ਵੀਹ ਦਿਨ ਹੀ ਜਾ ਕੇ ਕਦੀ ਤੁਸੀਂ ਦੋਵੇਂ ਜਾਣੇ ਗੇੜਾ ਮਾਰੇ, ਕਦੀ ਆਪਾਂ ਚੱਲ ਗਏ, ਤੇ ਇੰਨੇ ਨਾਲ ਹੀ ਨਾਲੇ ਉਹਦੇ ਲਈ ਕੋਈ ਖਾਣ ਪੀਣ ਲਈ ਲੈ ਗਏ, ਜੀ ਲੱਗ ਜਾਣਾ ਵਾ ਨਿਆਣਿਆਂ ਚ ਨਿਆਣੇ ਲਾਲ।
ਉਹ ਨਹੀਂ, ਉਹਨਾਂ ਦਾ ਸਿਸਟਮ ਬਹੁਤ ਵਧੀਆ ਵਾ, ਖੇਡਣ ਖੁੱਡਣ ਲਈ ਬੜਾ ਵਧੀਆ ਵਾ। ਨਿਆਣੇ ਬੜੇ ਖੇਡਣ ਡਏ ਸੀ ਤੇ ਉਹਨਾਂ ਚੱਲ ਗਿਆ ਏਦਾਂ ਰੋਂਦਾ ਸੀ, ਉਹਨਾਂ ਲੱਗ ਚੱਲ ਗਿਆ ਸੀ। ਤੇ ਮੈਡਮ ਜੀ ਤੁਸੀਂ ਟੈਨਸ਼ਨ ਫਰੀ ਰਹੋ, ਅਸੀਂ ਜੀ ਲਾਉਣਾ ਸਾਡਾ ਫਰਜ਼ ਵਾ, ਜਦੋਂ ਹੀ ਪੈਸੇ ਲੈਣੀ ਫੇਰ ਕਦੀ ਗੱਲ ਵਾ।
ਮੁੜ ਕੇ ਕਿ ਨਹੀਂ ਮਿਲਾਇਆ ਤੈਨੂੰ?
ਨਹੀਂ, ਬਾਅਦ ਚ ਮੰਮੀ ਮਿਲਣ ਘੱਟ ਹੀ ਦਿੰਦੇ ਆ ਉਹ। ਆਂਦੇ ਵੀ ਤੁਸੀਂ ਬਾਰ-ਬਾਰ ਸਾਹਮਣੇ ਆਏ ਨਾ ਤੇ ਇਹਨੇ ਫੇਰ ਰੋਣਾ ਵਾ, ਇਹ ਤੋਂ ਬੈਟਰ ਤੁਸੀਂ ਜਾਓ, ਜੇ ਬਹੁਤਾ ਜ਼ਿਆਦਾ ਰਹੂਗਾ ਬਿਮਾਰ ਹੋਊ ਤਾਂ ਤੁਹਾਨੂੰ ਫੋਨ ਕਰ ਦਾਂਗੇ, ਤੁਸੀਂ ਆ ਜਿਓ।
ਪਤਾ ਨਹੀਂ ਜੀ ਜਿਹਾ ਨਹੀਂ ਲੱਗਣ ਡਿਆ ਉਹ ਤੋਂ ਬਿਨਾਂ ਵੀ ਘਰ।
ਹੈਂ, ਤੈਨੂੰ ਜ਼ਿਆਦਾ ਨਹੀਂ ਇਹ ਡਿਆ ਮੁੰਡੇ ਦਾ ਹੁਣ ਕੋਈ? ਪਹਿਲਾਂ ਤੈਨੂੰ ਬੜਾ ਮਾੜਾ ਸਮਝਦੀ ਸੀ ਕਿ ਈਰਖਾਬਾਜੀ ਕਰਦੀ ਸੀ ਉਹਨਾਂ ਕਿਦਾਂ, ਲੱਗਦਾ ਤੇ ਦਿਮਾਗ ਫੇਰ ਉਲਟ ਚੱਲਣ ਡਿਆ ਵਾ।
ਨਹੀਂ ਨਹੀਂ, ਏਦਾਂ ਦੀ ਤੇ ਕੋਈ ਗੱਲ ਵੀ ਨਹੀਂ ਆ। ਤੁਸੀਂ ਐਵੇਂ ਨਾ ਮੇਰੀ ਗੱਲ ਦਾ ਉਲਟਾ ਮਤਲਬ ਕੱਢ ਲੈਂਦੇ ਈ ਓ। ਮੈਂ ਸਾਰਿਆਂ ਕੋ ਮਾਫੀ ਮੰਗ ਤੇ ਲਈ ਆ, ਫੇਰ ਤੁਸੀਂ ਮੁੜ ਮੁੜ ਕੇ ਉਹੀ ਗੱਲਾਂ ਕਰਦੇ ਈ ਓ।
ਦਿਮਾਗ ਚ ਅੰਦਰ ਜ਼ਰੂਰ ਕੁਛ ਡਿਆ ਵਾ, ਪਰ ਮੈਂ ਤੇ ਯਕੀਨ ਮਸਾ ਨਹੀਂ ਕਰਦਾ, ਮੈਂ ਜਿੰਨੂੰ ਮਰਜ਼ੀ ਸਹੀ ਹੋਵੇ ਦੱਸ ਤੂੰ ਚੰਗਾ।
ਗੁਰਨਾਮ ਛੱਡ ਪਰੇ, ਕਿੱਥੇ ਤੇ ਪੁਰਾਣੀਆਂ ਗੱਲਾਂ ਲੈ ਕੇ ਬੈਠਾ। ਜਦੋਂ ਉਹਨੇ ਮਾਫੀ ਮੰਗ ਹੀ ਲਈ ਤੇ ਫੇਰ ਕਾਹਦੀ ਗੱਲ ਕਰਦੇ, ਤੂੰ ਵੀ ਇੱਕ ਵਾਰ ਮਾਫ।
ਇਹ ਮਾਤਾ ਸਮਾਂ ਦੱਸੂ, ਜੇ ਇਹ ਸੁਧਰ ਜੂਗੀ ਨਾ ਫੇਰ ਮਾਫੀ ਦੇ ਦਾਂਗੇ। ਅਰੇ ਸੁਧਰੀ ਨਹੀਂ ਹੈਗੀ ਚੰਗਾ, ਦੱਸਾਂ ਤੈਨੂੰ ਮੈਂ, ਜੇ ਸੁਧਰ ਜੇ ਨਾ ਬੰਦਾ ਆਪੇ ਲੱਛਣਾਂ ਜਾ ਪੈਂਦਾ ਵੀ ਸੁਧਰ ਗਿਆ ਵਾ ਇਹ।
ਚੱਲ ਮੰਮੀ ਰਹਿਣ ਦੋ ਤੁਸੀਂ, ਆਪੇ ਇਹਨਾਂ ਦਾ ਜਦੋਂ ਮਨ ਬਦਲ ਗਿਆ ਨਾ, ਇਹਨਾਂ ਨੇ ਆਪੇ ਮਾਫ ਕਰ ਦੇਣਾ ਵਾ। ਚਾਹ ਬਣਾਵਾਂ ਘੁੱਟ ਪੀਣੀ ਤੇ?
ਮੇਰਾ ਜੀ ਨਹੀਂ ਕਰਨ ਡਿਆ, ਮੰਮੀ ਨੂੰ ਪਿਆਲ ਦੇ ਪਿੰਦੀ ਤੇ।
ਮੰਮੀ ਨੇ ਤਾਂ ਜੇ ਹੁਣੇ ਪੀਤੀ ਆ, ਮੈਂ ਤੇ ਤੁਹਾਨੂੰ ਪੁੱਛਣ ਡਈ।
ਚੱਲ ਗੁਰਨਾਮ ਛੱਡ ਪਰੇ, ਦੇ ਇੱਕ ਮੌਕਾ ਇਹਨੂੰ।
ਮੰਮੀ ਘਰੇ ਰਹਿਣ ਡਈ ਨਾ ਰਹੀ ਜਾਵੇ, ਮੈਂ ਕਿਹੜਾ ਨੂੰ ਫੜ ਕੇ ਬਾਹਰ ਕੱਢਣ ਡਿਆ ਬੂਆ ਵੀ ਚੱਲ ਜਾ ਇੱਥੋਂ।
ਰਹਿਣਾ ਤੇ ਪੁੱਤ ਉਹਨੇ ਘਰੇ ਹੀ ਆ, ਬਾਹਰ ਉਹਨੇ ਕਿੱਥੇ ਚੱਲ ਜਾਣਾ? ਤੇ ਪਿਛਲੀਆਂ ਗੱਲਾਂ ਛੱਡੋ, ਮਿੱਟੀ ਪਾਓ ਉਹਨਾਂ ਦੇ ਤੇ ਰਲ ਮਿਲ ਕੇ ਆਪਣਾ ਟਾਈਮ ਕੱਢੋ, ਜਿੱਦਾਂ ਵੀ ਨਿਕਲਦਾ ਆਪਣਾ ਘਰ ਦਾ ਧੰਦਾ ਤੋਰੋ।
ਉਹ ਮਾਂ ਮੇਰੀ ਏ, ਮੈਂ ਤਾਂ ਰਹਿਣ ਡਿਆ ਵਾਂ, ਚੰਗਾ ਭਲਾ ਕਰ ਰਹਿਣ ਡਿਆ, ਇਹੋ ਆਪਣੀ ਆਦਤਾਂ ਨਹੀਂ ਬਾਜ ਆਉਂਦੀ। ਤੂੰ ਯਕੀਨ ਕਰਦੀ, ਮੈਂ ਤੇ ਯਕੀਨ ਨਹੀਂ ਕਰਦਾ। ਇਹਦਾ ਪਤਾ ਨਹੀਂ ਦਿਮਾਗ ਕਿਹੜੇ ਫਿਰ ਜਾਣਾ ਵਾ। ਉਹ ਸਿਆਣੇ ਆਖਿਆ ਨਾ, ਵਾਰੇ ਸ਼ਾਹ ਨਹੀਂ ਆਦਤਾਂ ਜਾਂਦੀਆਂ, ਭਾਵੇਂ ਕੱਟੀਏ ਪੋਰੀਆ ਪੋਰੀਆ ਜੀ।
ਨਾਲੇ ਤੇ ਸਾਰਾ ਘਰ ਦਾ ਕੰਮ ਕਰੋ ਤੇ ਉੱਤੋਂ ਮਾਈ ਬੋਲਣ ਲੱਗੀ ਨਹੀਂ ਵੇਂਦੀ ਹੈਗੀ ਕਿ ਕਵਲ ਚੰਗੀ ਸੀ, ਕਵਲ ਤੇ ਆਪੇ ਚੰਗੀ ਲੱਗਣੀ ਸੀ, ਤੇਰੀਆਂ ਉਹ ਸੁਣਦੀ ਜੋ ਸੀ, ਤੇ ਨਾਲੇ ਤੇਰੀਆਂ ਸੁਣ ਕੇ ਤੇ ਉਹ ਚਲ ਗਈ ਪੇਕੇ ਛੱਡ ਕੇ ਆਪਣਾ ਘਰ, ਤੇ ਗੁਰਮੀਤ ਨਾ ਗਈ ਤੇਰੀਆਂ ਗੱਲਾਂ ਚ ਆਣ ਕੇ, ਗੁਰਮੀਤ ਤੇ ਰਹੂਗੀ ਇੱਥੇ। ਤੇ ਤੈਨੂੰ ਬੁੜੀਏ ਨਾਣਾ ਮੈਂ ਸਿੱਧੀ ਕੀਤਾ ਟਕਲੇ ਵਾਂਗੂ, ਤੇ ਤੂੰ ਕੀ ਯਾਦ ਕਰੇਂਗੀ ਕਿ ਇਹ ਵੀ ਗਾੜੀ ਗੁਰਮੀਤ ਵਾ, ਕਵਲ ਨਹੀਂ ਆਏ। ਆਈ ਵੱਡੀ ਮੇਰੇ ਤੇ ਰੋਹ ਪਾਉਣ ਵਾਲੀ, ਤੇਰੇ ਵਰਗੀ ਨੂੰ ਤੇ ਮੈਂ ਟਿੱਚ ਨਹੀਂ ਸਮਝਦੀ। ਲੱਭਣੀ ਕੋਈ ਨਾ ਕੋਈ ਸਕੀਮ, ਓਦਾਂ ਨੀ ਤੂੰ ਬੁੱਢੀਏ ਸੂਤ ਆਉਣਾ ਹੈਗਾ।
ਨਹੀਂ ਹੁਣ ਕੀ ਹੋ ਗਿਆ, ਹੁਣ ਕਾਹਤੋਂ ਰੋਈ ਜਾਨੀ ਆ?
ਮੰਮੀ ਪਿੱਡੋ ਨਾ ਮੰਮੀ ਦਾ ਫੋਨ ਆਇਆ ਵਾ।
ਨਹੀਂ ਸੁੱਖ ਵਾ?
ਸੁੱਖ ਨਹੀਂ ਆ, ਉਹ ਨਾ ਠੀਕ ਨਹੀਂ ਆ, ਜ਼ਿਆਦਾ ਹੀ ਢਿੱਲੀ ਹੋਈ ਆ।
ਹਾਂ, ਨਾਲੇ ਆਂਦੀ ਇਹ ਮੰਮੀ ਜ਼ਿਆਦਾ ਢਿੱਲੀ ਹੋਈ, ਨਾਲੇ ਮੰਮੀ ਦਾ ਫੋਨ ਆ ਗਿਆ ਵਾ। ਤੇ ਮੰਮੀ ਨੇ ਫੋਨ ਕਿੱਦਾਂ ਕਰਦਾ ਤੈਨੂੰ ਜੇ ਉਹ ਠੀਕ ਨਹੀਂ ਤੇ?
ਤੇ ਮੰਮੀ ਫੋਨ ਕਰਨ ਲੱਗਿਆ ਕੀ ਹੋਣਾ ਵਾ, ਆਪਣੀ ਕੁੜੀ ਨੂੰ ਤਾਂ ਫੋਨ ਕਰ ਹੀ ਸਕਦਾ ਬੰਦਾ, ਜਿੰਨਾ ਮਰਜ਼ੀ ਬਿਮਾਰ ਹੋਵੇ। ਹਾਂ, ਉਹ ਕਹਿਣ ਡਈ ਕਿ ਮੈਨੂੰ ਮਿਲ ਕੇ ਜਾ।
ਅੱਛਾ, ਤੂੰ ਸਿੱਧਾ ਕਹਿ ਵੀ ਮੈਂ ਪੇਕਿਆਂ ਨੂੰ ਜਾਣਾ ਵਾ, ਕਿਉਂ ਬਹਾਨੇ ਬੁਨੇ ਜੇ ਮਾਰਦੀ ਫਿਰਨ ਡਈ ਆ? ਤੇ ਨਾਲੇ ਜੇ ਤੂੰ ਪੇਕੇ ਚੱਲ ਗਈ ਤੇ ਘਰ ਕਿੰਨੇ ਸਾਂਭਣਾ ਵਾ? ਮੈਂ ਕੱਲੀ ਘਰ ਵਾਂ, ਘਰ ਦਾ ਕੰਮ ਕਿੰਨੇ ਕਰਨਾ? ਮੇਥੋਂ ਨੀ ਗਾ ਹੁੰਦਾ, ਮੇਰਾ ਤਾਂ ਲੱਤਾਂ ਨੀ ਤੁਰਦੀਆਂ।
ਮੰਮੀ, ਮਾਂ ਮੇਰੀ ਪਿੰਡ ਮਰਨੇ ਪਈ ਆ ਤੇ ਤੈਨੂੰ ਆਪਣੇ ਘਰ ਦੇ ਕੰਮ ਦੀ ਪਈ ਆ। ਮੈਂ ਜਾਣਾ ਵਾ ਆਪਣੇ ਪਿੰਡ।
ਤੇ ਇਹ ਮਾਂ ਦਾ ਨੀ ਫਿਕਰ ਵੀ ਇਹਦੇ ਗੋਡਿਆਂ ਤੋਂ ਗਾਂਹ ਹਿੱਲ ਨੀ ਹੋਣ ਡਿਆ।
ਤੇ ਮਾਂ ਦਾ ਤੇ ਇਹੋ ਹਾਲ ਹੀ ਆ।
ਕਰੋ ਫਿਰ ਆਪਣੀਆਂ ਮਰਜ਼ੀਆਂ, ਮੈਨੂੰ ਕੀ ਆਨੀ ਫਿਰ।
ਮਰਜ਼ੀਆਂ ਮੁਰਜ਼ੀਆਂ ਦਾ ਤੇ ਮੰਮੀ ਮੈਨੂੰ ਪਤਾ ਨਹੀਂ ਹੈਗਾ, ਤੇ ਮੇਰੇ ਪੇਕਿਆਂ ਤੋਂ ਆਇਆ ਹੀ ਫੋਨ ਤੇ ਮੈਂ ਜਾਣਾ ਹੀ ਆ। ਮਾਂ ਮੇਰੀ ਠੀਕ ਨਹੀਂ ਆ ਤੇ ਇਹਨੂੰ ਕੰਮ ਦੀ ਪਈ ਆ।
ਮੈਨੂੰ ਤੇ ਸਮਝ ਨਹੀਂ ਆਉਂਦੀ ਇਹਦੀ, ਇਹਦੀ ਤੇ ਕਿਤੇ ਹਵਾ ਹੀ ਹੋਈ ਆ, ਇਹਦੇ ਤੋੜ ਹੀ ਵਿਗੜੇ ਪਏ ਆ। ਏਦਾਂ ਕਰਦੀ ਆ, ਸ਼ਿੰਦੇ ਨੂੰ ਫੋਨ ਲਾਉਣੀ ਆ ਤੇ ਇਹਦਾ ਮੈਂ ਕਰਾਉਣੀ ਇਲਾਜ।
ਹੈਲੋ।
ਹੈਲੋ ਹੈਲੋ ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਠੀਕ ਠਾਕ?
ਕੀ ਗੱਲ ਮਾਤਾ? ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਆਪਣਾ। ਤੇ ਕਦੋਂ ਆਉਣਾ ਵਾਂਗਾ ਪਿੰਡ ਨੂੰ?
ਮਾਤਾ, ਹੁਣ ਤੈਨੂੰ ਪਤਾ ਤਾਂ ਹੈਗਾ ਵਾ, ਥੋੜਾ ਟਾਈਮ ਤੇ ਹੋਇਆ ਮੈਨੂੰ ਅਜੇ ਗਏ ਨੂੰ, ਤੇ ਦੋ ਸਾਲ ਦਾ ਵੀਜ਼ਾ ਵਾ, ਅਗਲਿਆਂ ਨੇ ਸਾਈਨ ਕਰਵਾਏ ਆ ਪੇਪਰ ਤੇ, ਏਡੀ ਛੇਤੀ ਕਿੱਦਾਂ ਆ ਜਾਣਾ ਵਾ ਮੈਂ?
ਮੈਂ ਪੁੱਤ ਮੈਂ ਤਾਂ ਨਹੀਂ ਇੱਕ ਵਾਰੀ ਗੇੜਾ ਮਾਰ ਲੈਂਦਾ, ਕਦੇ ਦਾ ਗਿਆ ਵਾਂ।
ਕੀ ਗੱਲ ਆ ਮਾਤਾ, ਠੀਕ ਨਹੀਂ ਆ ਤੂੰ?
ਪੁੱਤ ਮੈਂ ਤੇ ਠੀਕ ਵਾਂ, ਤੇ ਮੈਨੂੰ ਤਾਂ ਗੁਰਮੀਤ ਦੀ ਨੀ ਕੋਈ ਸਮਝ ਲੱਗਣ ਡਈ। ਮੈਂ ਇੱਕ ਗੱਲ ਆਨੀ ਤੇ ਗਾੜੀਆਂ ਮੈਨੂੰ ਚਾਰ ਸੁਣਾਉਂਦੀ ਆ, ਉਹਦੀ ਕੁਝ ਹਵਾ ਹੋ- ਬੜੀ ਹੋਈ ਓ।
ਅੱਗੇ ਤੇ ਬੜੀ ਰਜ਼ਾਮੰਦੀ ਨਾਲ ਰਹਿੰਦੀਆਂ ਸੀ ਤੁਸੀਂ ਦੋਵੇਂ ਰਹਿੰਦੀਆਂ, ਹੁਣ ਕੀ ਹੋ ਗਿਆ ਵਾ?
ਅੱਗੇ ਤੇ ਰਹਿੰਦੀ ਸੀ, ਅੱਗੇ ਤੇ ਮੈਂ ਜਿੱਦਾਂ ਕਹਿੰਨੀ ਉਦਾਂ ਮੰਨਦੀ ਸੀ, ਤੇ ਜਦੋਂ ਦੀ ਕਬਲ ਏਦਾਂ ਹੋਈ ਆ ਨਾ, ਉਦੋਂ ਦੇ ਇਹਦੇ ਵੀ ਤੋੜ ਵਿਗੜ ਗਏ ਆ।
ਤੇ ਮਾਤਾ, ਹੁਣ ਤੂੰ ਫਿਰ ਸਿਆਣੀ ਆ, ਤੂੰ ਡਾਂਟ ਸਕਦੀ ਆ, ਤੂੰ ਕਹਿ ਲੈ ਜੋ ਮਰਜ਼ੀ, ਮੈਂ ਕੀ ਆਖ ਦੇਣਾ ਵਾ ਤੈਨੂੰ?
ਵੀ ਕਹਿਣਾ ਮੈਂ ਕੀ ਤੈਨੂੰ, ਮੈਂ ਦੱਸਣ ਤੇ ਡਈ ਆ ਵੀ ਮੈਂ ਇੱਕ ਗੱਲ ਕਰਦੀ ਤੇ ਗਾੜੀਆਂ ਚਾਰ ਸੁਣਾਉਂਦੀ ਆ। ਹੁਣ ਆਂਦੀ ਮੈਂ ਚੱਲੀ ਹੈ ਆਪਣੇ ਪੇਕਿਆਂ ਨੂੰ, ਦੱਸ ਮੈਨੂੰ ਇਹ ਕਿਹਦੇ ਆਸਰੇ ਛੱਡ ਕੇ ਚੱਲੀ ਆ? ਮੈਂ ਇੱਥੇ ਇਕੱਲੀ ਕਿੱਦਾਂ ਰਹੂੰ ਘਰ ਏਡੇ ਵੱਡੇ ਚ?
ਚੱਲ ਕੋਈ ਨੀ, ਤੂੰ ਚਿੰਤਾ ਨਾ ਕਰ, ਆਇਆ ਤੇ ਮੇਰੇ ਕੋਲ ਅਜੇ ਨੀ ਗਾ ਜਾਣਾ, ਕੋਈ ਨੀ ਮੈਂ ਫੋਨ ਕਰਕੇ ਨਾ ਤੇ ਇਹਦੀ ਲੈਣਾ ਵਾ ਖਬਰ।
ਚੱਲ ਠੀਕ ਆ ਫਿਰ।
ਚੱਲ ਠੀਕ ਆ।
ਹੁਣ ਕੀਤਾ ਹੀ ਲੈ ਸ਼ਿੰਦੇ ਨੇ ਫੋਨ ਇਹਨੂੰ, ਇਹਦੀ ਤੇ ਲਊਗਾ ਖਬਰ ਚੱਜ ਦੇ ਨਾਲ ਹੀ। ਇਹ ਜਿਹੜੀ ਮੱਛਰੀ ਮੈਂ ਪੇਕਿਆਂ ਨੂੰ ਚੱਲੀ, ਇਹਨੂੰ ਤੇ ਚੱਜ ਨਾਲ ਤੋਰੂਗਾ।